ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਕੋਲੇ ਤਾਜੀ ਸੂਈ ਵੈੜ ਆ ਗਈ ਵੀਰਿਓ, ਤਾਂ ਰੇਟ ਵੀ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਦੇ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਨਾਂ ਦੱਸਿਓ ਆਪਣਾ।
ਨਾਂ ਵੀਰ ਜੀ ਮੇਰਾ ਪ੍ਰੀਤ ਜੋ।
ਹਾਂਜੀ।
ਤੇ ਪਿੰਡ ਵੀਰ ਜੀ ਕੰਦੋਵਾਲੀ ਜੋ।
ਹਾਂਜੀ।
ਤੇ ਫੋਨ ਨੰਬਰ ਬਿਆਸੀ ਛੇ ਪੰਤਾਲੀ ਚੁਹੱਤਰ ਦੋ ਸੌ ਸੱਠ ਜੋ, ਬਿਆਸੀ ਛੇ ਪੰਤਾਲੀ ਚੁਹੱਤਰ ਦੋ ਸੌ ਸੱਠ।
ਹਾਂਜੀ ਤਾਂ ਸੂਈ ਵੈੜ ਆ ਗਈ ਵੀਰੇ ਕੋਲੇ ਇੱਕ।
ਹਾਂਜੀ ਵੀਰ ਜੀ, ਸੂਈ ਵੈੜ ਹੈਗੀ ਜੋ।
ਠੀਕ ਆ, ਤਾਂ ਵੀਰੇ ਕਿੰਨਾ ਟਾਈਮ ਹੋਇਆ ਸੂਈ ਨੂੰ?
ਅੱਜ ਵੀਰ ਜੀ ਦੂਜਾ ਤੀਜਾ ਦਿਨ ਸੂਈ ਨੂੰ ਜੋ।
ਦੂਜਾ ਤੀਜਾ ਦਿਨ ਬੋਲੇ ਤੇ ਆ ਜੇ?
ਹਾਂਜੀ, ਬੋਲਾ ਹੈ ਜੇ ਵੀਰ ਜੀ।
ਖੋਲ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਬੋਲੇ ਤੇ ਵੈੜ ਆ, ਤਾਜੀ ਸੂਈ ਆ, ਥਣ ਵੀ ਚੰਗਾ ਲੱਗਿਆ।
ਇਹ ਵੀਰ ਜੀ ਲਿਆਂਦੀ ਹੁਣੇ ਜੇ।
ਆਏ ਲੈ ਕੇ ਆਏ?
ਥਣ ਬੜਾ। ਹਾਂਜੀ ਵੀਰ ਜੀ, ਆ ਹੁਣੇ ਲੈ ਕੇ ਆਏ ਜੋ।
ਬਿਲਕੁਲ। ਤੇ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਬੇਚਿੰਤ ਹੋ ਗਏ, ਬੇਫਿਕਰ ਹੋ ਕੇ ਤੁਸੀਂ ਆਓਗੇ ਵੀ ਨਾ, ਜੋ ਦੱਸਦਾ ਵੀਰ ਉਹੀ ਨਿਕਲਦਾ।
ਚੋ ਕੇ ਆ ਵੀਰ ਜੀ ਲਿਆਂਦੀ। ਹਾਂਜੀ, ਥੋੜੀ ਵੀ ਚੋ ਕੇ ਲਿਆਂਦੀ ਜੋ।
ਅੱਗੇ ਵੀਰ ਦੀਆਂ ਵੀਡੀਓ ਅਪਲੋਡ ਕੀਤੀਆਂ, ਤਾਂ ਵੀਰੇ ਹਰ ਪਸ਼ੂ ਦੀ ਸਿਫਤ ਹੀ ਹੁੰਦੀ ਆ। ਤਾਂ ਬਾਕੀ ਤੁਸੀਂ ਭਾਵੇਂ ਵੀਡੀਓ ਕਾਲ ਤੇ ਚਵਾ ਸਕਦੇ ਹੋ। ਲੇਵਾ ਕੱਦ ਕਾਠ ਦੀ ਗੱਲ ਕਰੀਏ ਤਾਂ ਲੇਵਾ ਬਹੁਤ ਸ਼ਾਨਦਾਰ, ਕੱਦ ਦੇ ਹਿਸਾਬ ਨਾਲ ਲੇਵਾ ਬੜਾ ਸੋਹਣਾ।
ਮੈਂ ਕਿਹਾ ਵੀਰ ਜੀ ਆ ਪੂਰੀ, ਕੋਈ ਵੀਰ ਘਰ ਵਾਲੇ ਪਹਿਲਣ ਆਂਦੇ, ਕੋਈ ਵੀਰ ਪਹਿਲਾ ਸੂਆ ਮੰਨ ਲੇ, ਕੋਈ ਵੀਰ ਦੂਜਾ ਸੂਆ ਮੰਨ ਲੇ।
ਬਿਲਕੁਲ।
ਠੰਡੀ ਠੁੰਡੀ ਆਇਓ।
ਸੀਲ ਸਲੱਗ ਪੂਰੀ।
ਚੋ ਕੇ ਲਿਆਂਦੀ ਵੀਰ ਜੀ, ਐ ਫਸਦੀ ਪੂਰੀ ਵੈੜ।
ਵੀਰੇ ਦੁੱਧ ਵੀ ਇਹਦਾ ਮਈਆਂ ਵਰਗਾ ਹੋਣਾ ਵੈੜ ਦਾ, ਚੰਗੀ ਸ਼ਕੀਨ ਵੈੜ ਆ ਹਨਾ।
ਮੈਂ ਵੀਰ ਜੀ ਪੂਰਾ ਚੰਗੀ ਵੈੜ, ਸ਼ਕੀਨ ਆ ਤੇ।
ਠੀਕ ਹੈ ਜੀ। ਐਨੂੰ ਤੋਰ ਦੇ ਵੀਰੇ, ਲੰਮੀ ਤੋਰ ਇੱਕ ਵਾਰੀ ਹਨਾ। ਵੇਖੋ ਵੀਰੇ, ਤੋਰਾ ਤਾਰਾ ਚੈੱਕ ਕਰ ਲਓ, ਬਹੁਤ ਸੋਹਣਾ ਤੋਰਾ ਲੱਗਿਆ, ਥਣ ਚੰਗਾ ਲੱਗਿਆ ਵੈੜ ਨੂੰ।
ਥਣ ਵੀਰ ਜੀ ਬੜਾ ਟੌਪ ਦਾ, ਚਵਾਈ ਬੜੀ ਟੌਪ ਦੀ ਲੱਗੀ ਜੋ।
ਚਵਾਈ ਚੰਗੀ ਲੱਗੀ ਆ ਵੀਰੇ।
ਹਾਂਜੀ ਵੀਰ ਜੀ,
ਵੇਖੋ ਵੀਰੇ, ਲੇਵਾ ਚੈੱਕ ਕਰੋ।
ਇਹਦੇ ਵਿੱਚ ਜੀ ਬੜੀ ਫਸਦੀ ਆ ਤੇ ਵੈੜ, ਥਣ ਬੜਾ ਟੌਪ ਦਾ ਵੀਰ ਜੀ।
ਠੀਕ ਹੈ ਜੀ। ਹੁਣ ਹੁਣ ਲੈ ਕੇ ਆਏ ਹਜੇ ਹਨਾ।
ਹਾਂਜੀ, ਇਹ ਲੈ ਕੇ ਆਏ ਆ, ਇੱਕ ਅੱਧੀ ਲਾਈ ਦੀ ਵੀਰ ਜੀ, ਭਾਗ ਨਾਲ ਲਈਦਾ।
ਤੇ ਵੇਖੋ ਵੀਰੇ, ਬਿਲਕੁਲ ਬਿਲਕੁਲ, ਇੱਕ ਅੱਧਾ ਪਸ਼ੂ ਹੁੰਦਾ ਵੀਰ ਸ਼ੌਂਕ ਨਾਲ ਲੈ ਕੇ ਆਉਂਦਾ ਵੀਰਿਓ, ਤਾਂ ਜਿਹੜਾ ਵੀ ਲੈ ਕੇ ਪਸ਼ੂ ਆਉਂਦਾ ਜੋ ਦੱਸਦਾ ਨਿਕਲਦਾ ਵੀ ਉਹ ਆ। ਤਾਂ ਐ ਢਿੱਲਾਂ ਢੁੱਲਾਂ ਪੂਰੀਆਂ ਨੇ ਬਹਾਨੇ 'ਚ। ਬਾਕੀ ਵੀਰ ਜੀ ਨੇ ਕਿਵੇਂ ਦੱਸਿਆ ਕਿ ਆਈ ਆ ਚੋਗੇ। ਤਾਂ ਆਹ ਬੱਚਾ ਜੀ ਵੀਰਿਓ, ਥਣ ਪਿਆਰਾ ਲੱਗਿਆ, ਇਹ ਬੋਲੇ ਤੇ ਆ।
ਹਾਂਜੀ ਹਾਂਜੀ ਵੀਰ ਜੀ,
ਕਿਆ ਬਾਤ, ਥਣ ਬੜਾ ਪਿਆਰਾ ਲੱਗਿਆ।
ਦੋ ਢਾਈ ਕਿਲੋ ਚੋ ਗਏ ਆ ਵੀਰ ਜੀ, ਹਜੇ ਲਿਆਂਦਾ ਹੈ, ਤਾਜੀ ਸੂਈ ਆ।
ਠੀਕ ਹੈ ਜੀ, ਬੋਲੇ ਤੇ ਹਨਾ।
ਹਾਂਜੀ,
ਤਾਂ ਵੀਰੇ ਬੱਚੇ ਕੀ ਪਾਲਿਆ ਨੇ?
ਵੱਛਾ ਹੈ ਵੀਰ ਜੀ ਮਗਰ ਨਾੜੂ ਤੇ ਜੇ ਵੱਛਾ।
ਵਛਾ ਵਛਾ ਪਾਲਿਆ, ਠੀਕ ਹੈ।
ਹਾਂਜੀ,
ਤਾਂ ਵੀਰੇ ਮੁੱਲ?
ਮੁੱਲ ਭਾਈ ਇਹਦਾ ਵੀਰ ਜੀ ਪੰਤਾਲੀ ਕਰੀਏ ਤੇ ਚਾਲੀ ਦੀ ਦੇ ਦਈਏ ਵੀਰ ਜੀ।
ਹਾਂਜੀ, ਦੋ ਛੱਡ ਦਿਓ ਵੀਰੇ, ਅਠੱਤੀ ਦੀ।
ਹੋਰ ਹਜ਼ਾਰ ਵੀਰ ਜੀ ਛੱਡ ਦਿੰਨੇ ਆ।
ਹਾਂ ਨਾ
ਹਾਂ ਨਾ ਤੁਸੀਂ ਕਰਾ ਲਓ ਫਿਰ ਜਿੰਨੇ ਦੀ ਵੀਰ ਜੀ ਕਰਾਉਣੀ ਆ।
ਨਹੀਂ, ਰੇਟ ਤੇਰਾ ਅੱਗੇ ਜਾਇਜ਼ ਹੈ ਬਾਈ, ਰੇਟ ਤੇਰਾ ਜਾਇਜ਼ ਹੈ ਕਰਦੇ, ਤੇਰਾ ਰੇਟ ਬੜਾ ਵਧੀਆ ਹੁੰਦਾ।
ਹਾਂਜੀ, ਛੱਤੀ ਦੀ ਵੀਰ ਜੀ ਦੇ ਦਾਂਗੇ।
ਪੈਂਤੀ ਦੀ ਵੀਰੇ ਛੋਟ ਕਰਦੀ ਵਿੱਚੋਂ।
ਚਲੋ ਠੀਕ ਹੈ ਵੀਰ ਜੀ, ਕੋਈ ਨਹੀਂ, ਕਰ ਦਾਂਗੇ ਛੋਟ।
ਤਾਂ ਵੇਖੋ ਵੀਰੇ, ਚੰਗੀ ਵੈੜ ਆ ਗਈ ਵੀਰੇ ਕੋਲੇ, ਤਾਜੀ ਸੂਈ ਆ, ਪੈਂਤੀ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਹੋ ਜੂ।
ਦਸ ਕਿਲੋ ਵੀਰ ਜੀ ਘਰ ਲੈਂਦੇ ਬੋਲਾ ਆ, ਕੋਈ ਵੀਰ ਅੱਠ ਮੰਨ ਲੇ ਭਾਵੇਂ ਨੌ ਮੰਨ ਲੇ, ਹਜੇ ਬੋਲਾ ਆ।
ਬਿਲਕੁਲ। ਨਾਲੇ ਵੀਰੇ ਹੁਣ ਮਈਆਂ ਵਰਗਾ ਇਹਦਾ ਦੁੱਧ।
ਹਾਂਜੀ, ਬਾਰਾਂ ਤੇਰਾਂ ਕਿਲੋ ਵੱਛੀ ਨੇ ਦੁੱਧ ਰਮਾਨ ਨਾਲ ਭਰ ਦੇਣਾ ਜੋ।
ਤਾਂ ਠੀਕ ਹੈ ਜੀ।
ਹਾਂਜੀ ਠੰਡੀ ਠੰਡੀ ਬੜੀ ਵੀਰ ਜੀ।
ਤਾਂ ਵੇਖੋ ਵੀਰਿਓ, ਸੀਸ ਲੱਗ ਆ ਗਈ,
ਇੱਕ ਵਾਰੀ ਵੀਰ ਜੀ ਫੇਰ ਖੋਲ ਕੇ ਵੀਰਾਂ ਨੂੰ ਦਿਖਾ ਦਿੰਨੇ ਆ।
ਵਿਖਾ ਦਿਓ। ਤੇ ਵੇਖੋ ਵੀਰਿਓ, ਜੋ ਦੱਸਦਾ ਵੀਰ ਨਿਕਲਦਾ ਵੀ ਉਹ, ਬੇਚਿੰਤ ਬੇਫਿਕਰ ਹੋ ਕੇ ਆ ਜਿਓ। ਸੋਹਣੀ ਵੈੜ ਆ, ਤਾਜੀ ਸੂਈ ਆ, ਥਣ ਪਿਆਰਾ ਲੱਗਿਆ ਤਾਂ ਤਾਜੀ ਸੂਈ ਆ ਵੀਰੇ।
ਥਾਣ ਵੀਰ ਜੀ ਬੜਾ ਟੌਪ ਦਾ ਲੱਗਾ ਜੋ।
ਬੱਚਾ ਆ ਗਿਆ ਇਹਦਾ, ਤਾਂ ਇੱਕ ਵਾਰੀ ਤੋਰਾ ਚੈੱਕ ਕਰ ਲਿਓ। ਸਫਾਈਆਂ ਬਹੁਤ ਨੇ ਵੀਰੇ ਲੇਵੇ ਦੀਆਂ।
ਆਹੋ ਜੀ, ਇਹ ਬੁਣ ਚੌਕ ਕੇ ਲਿਆਂਦੀ ਨਹੀਂ ਤੇ ਵੱਛੀ ਬੜੀ ਫਸਦੀ ਆ ਤੇ ਵੱਛੀ ਦੇ ਭੰਡ ਪਾਈ ਫਿਰਦੀ, ਜਿੱਡੀ ਓਡੀ ਓਨੀ ਥੱਲੇ ਚੱਡਾ ਲਈ ਫਿਰਦੀ ਆ ਤੇ
ਬਿਲਕੁਲ ਬਿਲਕੁਲ, ਲੈ ਵੀਰੇ ਲੈ ਲੈ ਲੈ।
ਜਿੱਡਾ ਕੱਦ ਆ ਓਡਾ ਵੀਰ ਜੀ ਥੱਲੇ ਲੇਵਾ ਵੱਛੀ ਦੇ।
ਬਿਲਕੁਲ ਸੋਹਣੇ ਥਣ ਭਾਂਡੇ ਦੀ ਮਾਲਕ ਆ।
ਹਾਂਜੀ, ਵੱਛੀ ਵੀ ਆ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਮਰਦੀ। ਜਿੱਡਾ ਕੱਦ ਇਹ ਵੀ ਜੀ, ਮੌਸਮ ਚੰਗਾ, ਮੌਸਮ ਠੰਡਾ ਆ, ਗਾਂ ਸਟਾਲੇ ਆਏ ਨੇ, ਵੱਛੀ ਨੇ ਦਸ ਗਿਆਰਾਂ ਕਿਲੋ ਦੇਈ ਜਾਣਾ।
ਆਹੋ ਵੀਰੇ, ਮੌਸਮ ਚੰਗਾ ਆ ਗਿਆ ਹੁਣ।
ਇੰਨੇ ਇੰਨੇ ਕੁ ਭਾਅ ਦੀਆਂ ਤੁਹਾਨੂੰ ਪਤਾ ਵੀਰ ਜੀ, ਤੋਕੜਾਂ ਹੀ ਲੋਕੀ ਦੇਣ ਡੇ ਆ।
ਬਿਲਕੁਲ ਹਾਂ ਨਾ ਵੀਰੇ, ਪੈਂਤੀ ਦੀ ਹੋ ਗਈ।
ਮੈਂ ਵੀ ਜੀ ਦੇ ਦਾਂਗੇ।
ਕਿਆ ਬਾਤ ਆ ਵੀਰੇ। ਉਹ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਆ, ਬਾਕੀ ਛੋਟ ਛੱਪਾ ਹੋ ਜੂ।
ਠੰਡੀ ਬੜੀ ਵੱਛੀ
ਤਾਂ ਇਹੀ ਬੇਨਤੀ ਹੁੰਦੀ ਹਰ ਵੀਡੀਓ 'ਚ ਵੀਰੇ।
ਵੀਰ ਜੀ, ਹੁਣ ਆ ਵੀ ਜੀ ਛੋੜ ਛੱਪਾ ਹੀ ਜੋ ਕੋਈ ਬੜਾ ਵੀਰ ਕਵੇ ਇੰਨੇ ਦੀ ਹੋਈ, ਇੰਨੇ ਦੀ ਹੋਈ, ਭਾਅ ਨਾਲ ਲੈਂਦੀ, ਭਾਅ ਨਾਲ ਦੇ ਦੇਣੀ ਆ।
ਬਿਲਕੁਲ, ਤਾਂ ਨਹੀਂ ਨਹੀਂ ਜਾਇਜ਼ ਵੀਰੇ, ਇਹ ਤੋਂ ਵੀ ਇਹ ਤੋਂ ਘੱਟ ਵੀ ਗਈ ਆ ਹਨਾ।
ਹਾਂਜੀ ਵੀਰ ਜੀ।
ਤਾਂ ਜਾਇਜ਼ ਰੇਟ ਆ ਵੀਰੇ, ਬੇਚਿੰਤ ਹੋ ਕੇ ਫੋਨ ਲਾ ਲਿਓ ਵੀਰ ਨੂੰ। ਤਾਂ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰੇ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੇਂ ਤੋਂ ਨਵੀਂ ਵੀਡੀਓ ਲੈ ਕੇ ਵਿਖਾ ਲਈ ਜਾਵੇ।
ਵੀਰ ਜੀ ਫੋਨ ਨੰਬਰ ਫੇਰ ਦੋਰੇ ਬੋਲ ਦਿੰਨੇ ਆ।
ਹਾਂ ਵੀਰੇ, ਇੱਕ ਵਾਰੀ ਦੱਸ ਦੇ ਐਡਰੈਸ ਆਪਣਾ।
ਵੀਰ ਜੀ, ਨਾਮ ਮੇਰਾ ਪ੍ਰੀਤ ਜੋ, ਪਿੰਡ ਵੀਰ ਜੀ ਕੰਦੋਵਾਲੀ ਜੋ, ਤੇ ਫੋਨ ਨੰਬਰ ਬਿਆਸੀ ਛੇ ਪੰਤਾਲੀ ਚੁਹੱਤਰ ਦੋ ਸੌ ਸੱਠ ਜੋ।
ਠੀਕ ਆ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।